ਰੱਖੀਆਂ ਨਾ ਘਰੇ ਕਹਿੰਦੇ ਧੀਆਂ ਰਾਜੇ ਰਾਣੀਆਂ। ਹਾਂਜੀ ਦੋਸਤੋ, ਬਾਦਲ ਪਿੰਡ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਹੈ। ਸੁਖਬੀਰ ਬਾਦਲ ਦੀ ਲਾਡਲੀ ਧੀ ਦਾ ਵਿਆਹ ਏ। ਵਿਆਹ ਦੀਆਂ ਫੁੱਲ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਬਾਦਲ ਪਰਿਵਾਰ ਦਾ ਘਰ ਪੂਰਾ ਸ਼ਿੰਗਾਰਿਆ ਗਿਆ ਏ ਤੇ ਰਾਤ ਜਾਗੋ ਕੱਢੀ ਗਈ ਸੀ। ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਪੂਰੇ ਖੁਸ਼ ਨੇ। ਰਿਸ਼ਤੇਦਾਰ ਤੇ ਸਾਕ ਸੰਬੰਧੀ ਆਏ ਹੋਏ ਨੇ। ਪੰਜਾਬੀ ਸਿੰਗਰ afsanakhan ਨੇ ਵੀ ਆਪਣੇ ਗੀਤਾਂ ਰਾਹੀਂ ਲਾਈਆਂ ਪੂਰੀਆਂ ਰੌਣਕਾਂ। ਬਾਦਲ ਪਰਿਵਾਰ ਦੀ ਲਾਡਲੀ ਧੀ Harkirat Kaur Badal ਦਾ ਵਿਆਹ ਏ। ਬਾਦਲ ਪਿੰਡ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮਜੀਠੀਆ ਸਾਹਿਬ ਵੀ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਬਾਦਲ ਪਰਿਵਾਰ ਦੀ ਧੀ Harkirat Kaur Badal ਦੀ ਅੰਗੇਜਮੈਂਟ ਹੋਈ ਸੀ ਦੁਆਬੇ ਦੇ ਇੱਕ ਵੱਡੇ ਬਿਜ਼ਨਸਮੈਨ ਦੇ ਨਾਲ। ਸੁਖਬੀਰ ਬਾਦਲ ਤੇ ਮਜੀਠੀਆ ਸਾਹਿਬ ਦੋਨੋਂ ਨੱਚਦੇ ਨਜ਼ਰ ਆ ਰਹੇ ਨੇ। ਹਰਕੀਰਤ ਕੌਰ ਵੀ ਬਹੁਤ ਪਿਆਰੀ ਲੱਗ ਰਹੀ ਹੈ। ਬਾਦਲ ਪਰਿਵਾਰ ਦੇ ਵਿਆਹ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਜੀਠੀਆ ਸਾਹਿਬ ਨੇ ਵੀ ਭੰਨਿਆ ਜਾਗੋ ਉੱਤੇ ਛੱਜ। ਬਾਦਲ ਪਿੰਡ ਵਿੱਚ ਪੂਰਾ ਵਧੀਆ ਖੁਸ਼ੀ ਦਾ ਮਾਹੌਲ ਬਣਿਆ ਹੋਇਆ। ਦੋਸਤੋ, ਜੋ ਵੀਰ ਭੈਣ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਾਦਲ ਪਰਿਵਾਰ ਦੀ ਲਾਡਲੀ ਧੀ ਹਰਕੀਰਤ ਕੌਰ ਦਾ ਵਿਆਹ ਏ ਤੇ ਦੋਸਤੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਓ।